Hello everyone, welcome back to my another new vlog. ਕਿਵੇਂ ਸਾਰੇ ਠੀਕ ਠਾਕ ਹੋ? ਅੱਜ ਤਿੰਨ ਦਿਨ ਬਾਅਦ ਪਹੁੰਚੇ ਸੀ ਟਰੱਕ ਤੇ ਤੇ ਟ੍ਰਿਪ ਸਟਾਰਟ ਕੀਤਾ। ਗੁਰਦੀਪ ਜੀ ਕਰਦੇ ਪਏ ਨੇ ਇਨਸਪੈਕਸ਼ਨ ਤੇ ਪਹੁੰਚ ਗਏ ਸੀ ਇੱਕ ਸੌ ਪੰਤਾਲੀ ਆਪਣੇ ਐਗਜ਼ਿਟ ਤੇ। ਐਜ਼ ਯੂਜੂਅਲ ਤੁਹਾਨੂੰ ਪਤਾ ਪਹੁੰਚਦੇ ਹੁੰਦੇ ਆ ਪੈਟਰੋ ਪਾਸ ਨਹੀਂ, ਸੌਰੀ, ਇਰਵਿੰਗ ਦੇ ਪੰਪ ਤੇ ਤੇ ਟਿਮ ਹਾਰਟਨ ਜਾਇਆ, ਕਾਫੀ ਪਿਕ ਕਰ ਲਈ ਗੁਰਦੀਪ ਜੀ ਨੇ, ਕਿਉਂਕਿ ਲਾਈਕ ਮੇਰੀ ਸ਼ਿਫਟ ਹੁਣ ਡਨ ਹੋ ਗਈ ਆ। ਤੇ ਗੁਰਦੀਪ ਜੀ ਕਰਨਗੇ ਇੰਜੋਏ ਕਾਫੀ, ਨਾਲ ਕਰਾਂਗੇ ਆਪਾਂ ਰੋਟੀ ਖਾਵਾਂਗੇ ਤੇ ਇੰਜੋਏ ਕਰਾਂਗੇ। ਕਿੰਨੇ ਵੱਜ ਚੁੱਕੇ ਨੇ ਹੁਣ ਰਾਈਟ now guys? ਛੇ ਵੱਜ ਕੇ ਸੱਤ ਮਿੰਟ ਹੋ ਗਏ ਨੇ। ਤੇ ਇੱਥੋਂ ਜਿਹੜਾ ਵਾ ਹੁਣ ਗੁਰਦੀਪ ਜੀ ਦਾ ਟ੍ਰਿਪ ਸਟਾਰਟ ਹੋਇਆ ਨਾ, ਤੇ ਰੋਟੀ ਖਾ ਕੇ ਆਪਾਂ ਤੁਰਦੇ ਆ। ਫਿਰ ਆਪਾਂ ਕਰਾਉਣਾ ਫਿਊਲ ਅਪ, ਪੰਜਾਹ ਸੱਠ ਕਿਲੋਮੀਟਰ ਅਗਾਂਹ ਇੱਥੋਂ, ਜਿੱਥੋਂ ਆਪਾਂ ਫਿਊਲ ਅਪ ਕਰਵਾਉਣਾ। ਮੇਰੀ ਸ਼ਿਫਟ ਹੋਈ ਸੀ ਮਾਰਨਿੰਗ ਸਟਾਰਟ ਅੱਠ ਵਜੇ ਤੇ ਛੇ ਵਜੇ ਮੇਰੀ ਡਨ ਹੋ ਗਈ ਆ। ਤੇ ਹੁਣ ਆਪਾਂ ਵੀ ਖਾਣਾ ਰੋਟੀ। ਤੇ ਸਵੇਰੇ ਆਪਾਂ ਹਲਕਾ ਹੀ ਫੂਡ ਮਤਲਬ ਖਾਦਾ ਸੀਗਾ ਕਾਫੀ ਨਾਲ। ਗੁਰਦੀਪ ਜੀ, ਬੰਬੂ ਵੀ ਅੰਦਰ ਆ ਗਈ। ਗਾਈਜ਼, ਲੋ ਟਿੰਬਿਟ ਦੇਖ ਕੇ ਨਾ ਮੱਖੀ ਵੀ ਅੰਦਰ ਆ ਗਈ, ਟਰੱਕ 'ਚ ਵੜ ਗਈ।
ਕੀ ਵੜ ਗਈ?
ਗਾਈਜ਼, ਇੱਥੇ ਮੱਖੀ ਵੜ ਗਈ, ਇੱਥੇ ਟਿੰਬਿਟ 'ਚ ਬੈਠੀ ਸੀਗੀ, ਬੰਬੂ ਵੀ ਸੀਗੀ ਪੀਲੀ ਜੀ।
ਆਹ ਦੇ।
ਆ ਦੇ, ਆ ਦੇ।
ਟਾਕੀ ਖੋਲ ਦੇ।
ਤੁਸੀਂ ਖੋਲੋ, ਲੜ ਜੂ। ਤੁਸੀਂ ਵੜ ਗਈ ਅੰਦਰ ਇਹ। ਚਲੋ ਨਿਕਲ ਗਈ, ਮਿੱਠਾ ਦੇਖ ਕੇ ਆਈ ਸੀ ਆ ਦੇ। ਤੇ ਗਾਈਜ਼, ਆਪਾਂ ਰੋਟੀ ਕਰਦੇ ਗਰਮ। ਕੀ ਖਾਣਾ ਗੁਰਦੀਪ ਜੀ? ਅੱਜ ਆਪਾਂ ਲਿਆਂਦੀ ਗਾਜਰਾਂ, ਕਰੇਲੇ, ਕੋਫਤੇ, ਸਾਰੀ ਸਬਜ਼ੀ ਘਰ ਦੀਆਂ ਨੇ। ਕਹਿੰਦੇ ਗਾਜਰਾਂ ਤੇ ਬਿਨਾਂ ਕੋਫਤੇ ਵੀ ਘਰ ਦੇ ਬਣਾਏ ਸੀਗੇ, ਕਰੇਲੇ ਵੀ ਘਰੇ ਬਣਾਏ ਸੀ। ਤੇ ਅੱਜ ਤੇ ਆਪਾਂ ਤਿੰਨ ਸਬਜ਼ੀਆਂ ਲੈ ਕੇ ਆਂਦੀਆਂ ਵਾ। ਤੇ ਗੁਰਦੀਪ ਜੀ ਦੇ ਅਕੋਰਡਿੰਗ ਆਪਾਂ ਜਿਹੜੀ ਚੀਜ਼ ਕਹਿਣਗੇ ਆਪਾਂ ਜੋ ਹੀ ਗਰਮ ਕਰਾਂਗੇ। ਕੀ ਖਾਓਗੇ ਜੀ?
ਜੀ।
ਸੱਚੀ ਵਾਲ ਕਿੱਧਰ ਨੂੰ ਜਾਂਦੇ ਆ ਤੁਹਾਡੇ ਅੱਜ? ਲੇਜ਼ੀ ਜਿਹੇ ਕਾਤੇ ਹੋਏ ਪਏ ਨੇ ਵਾਲ ਵੀ ਤੁਹਾਡੇ?
ਜਿਹੜੀ ਮਰਜ਼ੀ ਬਣਾ ਲਾ।
ਬਣਾ ਲਾ ਕਿ ਖਵਾ ਦਾ?
ਖਵਾ ਲੈ।
ਗਾਜਰਾਂ ਖਾਓਗੇ, ਤੁਹਾਡੀ ਫੇਵਰੇਟ।
ਹੂੰ।
ਠੀਕ ਹੈ। ਤੇ ਗਾਇਸ, ਪੰਪ ਤੇ ਦੇਖ ਸਕਦੇ ਹੋ ਰਸ਼ ਪੂਰਾ ਆ, ਰਸ਼ੋ ਰਸ਼ ਹੋਇਆ ਪਿਆ ਵਾ ਫਿਊਲਿੰਗ ਲਈ। ਤੇ ਆਪਾਂ ਤਾਂ ਫਿਊਲ ਅਪ ਇੱਥੋਂ ਨਹੀਂ ਕਰਾਉਣਾ, ਆਪਾਂ ਪੈਟਰੋ ਤੋਂ ਕਰਾਵਾਂਗੇ। ਤੇ ਆਪਾਂ ਫਿਰ ਤੁਹਾਨੂੰ ਦਿਖਾਉਣੇ ਆ ਫਿਊਲ ਗੁਰਦੀਪ ਜੀ ਕਰਨਗੇ ਤੇ ਮੈਂ ਅੱਜ ਹੈਲਪ ਕਰਾਉਂਗੀ ਥੋੜੀ ਜਿਹੀ। ਮੈਂ ਕਦੇ ਫਿਊਲ ਨਹੀਂ ਕਰਵਾਇਆ, ਇਹੀ ਕਰਵਾਉਂਦੇ ਹੁੰਦੇ ਆ। ਤੇ ਅੱਜ ਆਪਾਂ ਥੋੜੀ ਜਿਹੀ ਹੈਲਪ ਕਰਾਵਾਂਗੇ। ਤੇ ਚਲੋ ਆਪਾਂ ਕਰੀਏ ਰੋਟੀ ਗਰਮ ਤੇ ਤੁਹਾਨੂੰ ਵੀ ਨਾਲ ਖਵਾਈਏ। ਆਜੋ ਸਾਰੇ। ਗਾਈਜ਼, ਇਸ ਵਾਰ ਲਿਆਂਦੇ ਨੇ ਅਸੀਂ ਆਹ ਐਪਲ, ਦੇਖ ਸਕਦੇ ਹੋ, ਤੁਹਾਨੂੰ ਮੈਂ ਦਿਖਾਉਣੀ ਚੱਕ ਕੇ। ਆਹ ਵਾਲੇ ਨੇ ਆਪਣੇ ਐਪਲ ਤੇ ਆਹ ਦੇਖ ਲਓ ਹਨਾ, ਇਹ ਹੈਗੇ ਨੇ ਆਪਣੇ ਜਿਹੜੇ ਨੇ ਲੋਕਲ ਐਪਲ ਕਹਿੰਦੇ ਆ ਇਹਨਾਂ ਨੂੰ। ਪਹਿਲਾਂ ਤਾਂ ਅਸੀਂ ਮੋਸਟਲੀ ਜਿਹੜੇ ਗਾਲਾ ਐਪਲ ਹੀ ਲੈ ਕੇ ਆਉਣੇ ਹੁੰਦੇ ਆ ਤੇ ਉਹ ਥੋੜੇ ਜਿਹੇ ਐਕਸਪੈਂਸਿਵ ਹੁੰਦੇ, ਤੁਹਾਨੂੰ ਪਤਾ ਹੀ ਵਾਲਮਾਰਟ ਤੋਂ ਥੋੜੇ ਜ਼ਿਆਦਾ ਹੁੰਦੇ ਆ। ਤੇ ਆਪਾਂ ਜੇ ਏਸ਼ੀਅਨ ਫੂਡ ਸੈਂਟਰ ਚੋਂ ਲੈਂਦੇ ਆ ਤਾਂ ਠੀਕ ਪ੍ਰਾਈਸ 'ਚ ਆਪਾਂ ਨੂੰ ਮਿਲ ਜਾਂਦੇ ਆ। ਪਰ ਜਿਹੜੇ ਇਹ ਨੇ ਲੋਕਲ ਐਪਲ, ਦੇਖਣ ਨੂੰ ਗਾਲਾ ਐਪਲ ਨਾਲੋਂ ਵੀ ਵਧੀਆ ਲੱਗਦੇ ਸੀਗੇ ਤੇ ਇਹਦਾ ਪ੍ਰਾਈਸ ਵੀ ਘੱਟ ਸੀ। ਪਰ ਅਸੀਂ ਫਸਟ ਟਾਈਮ ਟਰਾਈ ਕਰ ਰਹੇ ਹਾਂ ਵੀ ਕਿੱਦਾਂ ਦੇ ਹੋਣਗੇ, ਤੁਹਾਨੂੰ ਜ਼ਰੂਰ ਦੱਸਾਂਗੇ ਜੇ ਲੋਕਲ ਐਪਲ ਅੱਛਾ ਹੋਇਆ। ਤੇ ਦੇਖਣ ਨੂੰ ਤੁਸੀਂ ਰੰਗ ਵਗੈਰਾ ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਲੱਗਦੇ ਆ ਆਮ ਐਪਲ ਦੇ ਨਾਲੋਂ। ਤੇ ਇਸ ਕਰਕੇ ਅਸੀਂ ਕਿਹਾ ਚਲੋ ਆਪਾਂ ਟਰਾਈ ਕਰਦੇ ਆ। ਗਾਲਾ ਐਪਲ ਤੋਂ ਬਿਨਾਂ ਸਾਨੂੰ ਹੋਰ ਕੋਈ ਐਪਲ, ਹੋਰ ਵੀ ਕਾਫੀ ਵੈਰਾਈਟੀ ਦੇ ਹੁੰਦੇ ਆ, ਅੰਬਰੋਸੀਆ ਵਗੈਰਾ ਸਮਥਿੰਗ, ਹੋਰ ਤਿੰਨ ਚਾਰ ਐਪਲ ਦੀ ਵੈਰਾਈਟੀ ਹੁੰਦੀ, ਉਹ ਨਹੀਂ ਵਧੀਆ ਲੱਗਦੇ।
ਪਰ ਇਹ ਟਰਾਈ ਕਰਦੇ ਆ ਇਸ ਵਾਰ ਕਿ ਵਧੀਆ ਲੱਗਦਾ ਕਿ ਨਹੀਂ, ਤੁਹਾਨੂੰ ਵੀ ਦੱਸਾਂਗੇ। ਤੁਸੀਂ ਵੀ ਬਾਈ ਕਰ ਸਕਦੇ ਹੋ ਇਦਾਂ ਦੇ ਤੇ ਤੁਹਾਨੂੰ ਚੀਪਰ ਪੈਣਗੇ। ਗਾਇਜ਼, ਰੋਟੀ ਦੇ ਰੈਡੀ ਹੈ, ਦੇਖ ਸਕਦੇ ਹੋ। ਗ੍ਰੀਨ ਰੋਟੀ ਲਿਆਂਦੀ ਹੈ ਗੁਰਦੀਪ ਜੀ ਲਈ, ਬਰੋਕਲੀ ਵਾਲੀ। ਇਹ ਚ ਹੁੰਦੇ ਆ ਪਾਲਕ, ਮੇਥੇ ਵਗੈਰਾ, ਮੰਮਾ ਘਰੇ ਲਾਈਕ ਗ੍ਰਾਈਂਡ ਕਰਕੇ ਬਣਾਉਣੀ ਤੇ ਮੈਂ ਸਿੰਪਲ ਖਾਣੀ ਕਣਕ ਦੀ ਰੋਟੀ। ਤੇ ਦੇਖ ਲਓ, ਆਪਾਂ ਫ੍ਰਿਜ ਦੇ ਵਿੱਚ ਚਪਾਤੀ ਸਾਰੀਆਂ ਰੱਖੀਆਂ ਹੋਈਆਂ। ਦੇਖ ਲਓ, ਆਪਾਂ ਜਦੋਂ ਗਰਮ ਕਰਦੇ ਆ, ਇਹ ਫਰੈਸ਼ ਦੇ ਨਾਲੋਂ ਵੀ ਜ਼ਿਆਦਾ ਸਵਾਦ ਲੱਗਦੀਆਂ ਨੇਗੀਆਂ। ਹੁਣ ਗੁਰਦੀਪ ਜੀ ਦੀ ਗਰਮ ਹੋ ਗਈ ਤੇ ਗੁਰਦੀਪ ਜੀ ਨੇ ਖਾਧੇ ਨਾਲ ਖਾਣੀ ਸੋਰੀ ਗਾਜਰਾਂ ਦੀ ਸਬਜ਼ੀ ਤੇ ਇਹਨਾਂ ਦੀ ਫੇਵਰੇਟ, ਤੇ ਮੈਂ ਖਾਣਾ ਕਰੇਲਾ ਨਾਲ ਸੈਲਡ। ਗਾਇਸ, ਕੋਈ ਕਹਿ ਨਹੀਂ ਸਕਦਾ ਹੁੰਦਾ ਕਿ ਜਿਹੜੀ ਆਪਾਂ ਰੋਟੀ ਆ ਨਾ ਵੀ ਆਪਾਂ ਵੀ ਕਾਫੀ ਦਿਨ ਪੁਰਾਣੀ, ਮਤਲਬ ਪੰਜ ਦਿਨ ਹੀ ਲੱਗ ਜਾਂਦੇ ਤੁਹਾਨੂੰ ਪਤਾ ਟ੍ਰਿਪ ਤੇ ਕਿ ਇੰਨੇ ਦਿਨ ਪੁਰਾਣੀ ਆਪਾਂ ਰੋਟੀ ਖਾਂਦੇ ਆ, ਕੋਈ ਕਹਿ ਨਹੀਂ ਸਕਦਾ, ਬਿਲਕੁਲ ਹੀ ਫਰੈਸ਼ ਵਰਗੀ ਹੋ ਜਾਂਦੀ ਆ। ਦੇਖੋ, ਚੈੱਕ ਕਰੋ। ਤੇ ਆਪਾਂ ਤਵਾ ਔਨ ਕਰ ਦਿੰਦੇ ਆ ਬੰਦ ਤੇ ਗਰਮੀ ਆ, ਤਵਾ ਇਦਾਂ ਹੀ ਗਰਮ ਹੋ ਜਾਣੀ ਹੈ। ਗੁਰਦੀਪ ਜੀ, ਆ ਜਾਓ। ਆ ਆ ਬੰਦ ਕਰਤਾ ਏਸੀ ਤੁਸੀਂ? ਅੱਜ ਮੈਨੂੰ ਥੋੜੀ ਥੋੜੀ ਪਾਕਿਸਤਾਨੀ ਲੈਂਗੁਏਜ ਕਿਉਂ ਮੇਰੇ ਮੂੰਹ ਚੋਂ ਨਿਕਲੀ ਜਾਂਦੀ ਆ? ਕਿਉਂਕਿ ਮੈਂ ਪਾਕਿਸਤਾਨੀ ਵਲੌਗ ਦੇਖਣ ਲੱਗੀ ਹੁਣ, ਉਹ ਵੀ ਨਿਕਲੀ ਜਾਂਦੀ ਆ, ਉਹ ਕਰ ਦਿੰਦੇ ਆ ਹਨਾ ਗੁਰਦੀਪ ਜੀ? ਗੁਰਦੀਪ ਜੀ ਤਾਂ ਫੋਨ 'ਚ ਮਸਤ ਨੇ। ਕੋਈ ਨਾ ਕੋਈ ਨਾ, ਤੁਸੀਂ ਦੇਖ ਲਓ ਫੋਨ ਮੇਰੇ ਵਾਸਤੇ, ਹੂੰ ਹਾਂ ਜੀ ਕਰੀ ਚੱਲੋ। ਰੋਟੀ ਰੈਡੀ, ਆ ਜਾਓ। ਮੈਂ ਤੁਹਾਡੇ ਲਈ ਇੱਕ ਹੀ ਕੀਤੀ ਹੈ। ਚਲੋ ਗਾਇਸ, ਅਸੀਂ ਖਾਣੇ ਆ ਰੋਟੀ, ਕਰਦੇ ਆ ਇੰਜੋਏ। ਤੁਸੀਂ ਵੀ ਖਾ ਸਕਦੇ ਹੋ ਕਰੇਲੇ ਜੇ ਖਾਣੇ ਆ। ਤੇ ਜਦ ਤੱਕ ਲਈ ਟਾਟਾ ਬਾਏ ਬਾਏ। ਗੱਲਾਂ ਕਰਦੇ ਨਹੀਂ ਆਪਾਂ ਰੋਟੀ ਖਾਣੀ ਹੈਗੀ, ਫਿਰ ਆਪਾਂ ਮਿਲਦੇ ਆਂ ਰੋਟੀ ਖਾ ਕੇ। ਗਾਇਸ, ਖਾਣਾ ਕਰ ਲਿਆ ਫਿਨਿਸ਼ ਤੇ ਹੁਣ ਕਰਨ ਲੱਗੇ ਟਿੰਬਿਟ ਇੰਜੋਏ। ਗੁਰਦੀਪ ਜੀ ਕਹਿੰਦੇ ਜਲੇਬੀਆਂ ਲਿਆਣੀਆਂ ਸੀਗੀਆਂ ਤੇ ਮੈਂ ਕਿਹਾ ਨੈਕਸਟ ਟਾਈਮ ਤੁਹਾਡੀ ਇਹ ਵੀ ਖੁਆਇਸ਼ ਪੂਰੀ ਕੀਤੀ ਜਾਊਗੀ। ਅੱਜ ਗਾਜਰਾਂ ਦੀ ਕਰਤੀ ਤੇ ਨੈਕਸਟ ਟਾਈਮ ਜਲੇਬੀਆਂ ਦੀ ਵੀ ਕੀਤੀ ਜਾਊ। ਤੇ ਬਸ ਹੁਣ ਖਾ ਪੀ ਕੇ ਗਾਇਸ ਤੁਰਨ ਲੱਗੇ ਆ ਤੇ ਫਿਊਲ ਅਪ ਕਰਾਉਣੇ ਆ ਜਾ ਕੇ। ਗਾਇਸ, ਪਹੁੰਚ ਕੇ ਚੁੱਕੇ ਆ ਲੋਕੇਸ਼ਨ ਤੇ। ਗੁਰਦੀਪ ਜੀ ਭਰਾ ਰਹੇ ਨੇ ਫਿਊਲ ਅਪ। ਦੋ ਸੌ ਦਸ ਤੇ ਆਪਾਂ ਰੁਕਦੇ ਹੁੰਦੇ ਆ ਤੇ ਪੈਟਰੋ ਤੇ। ਤੇ ਕਹਿੰਦੇ ਤੂੰ ਬੈਠ ਟਰੱਕ 'ਚ ਹੀ। ਤੇ ਠੰਡ ਜਿਹੀ ਹੋਈ ਪਈ ਸੀ। ਮੌਸਮ ਜਿਹੜਾ ਵਾ ਹੁਣ ਥੋੜਾ ਦਿਨ ਚੇਂਜ ਹੋਣ ਲੱਗੇ ਨਾ, ਸੋਲਾਂ ਟੈਂਪਰੇਚਰ ਆ। ਸਵੇਰੇ ਵੀ ਮਾਰਨਿੰਗ ਟਾਈਮ ਵੀ ਪੂਰੀ ਠੰਡ ਸੀ, ਬਾਰਾਂ ਟੈਂਪਰੇਚਰ ਸੀਗਾ, ਹੁਣ ਸੋਲਾਂ ਟੈਂਪਰੇਚਰ ਆ। ਤੇ ਰਸਤੇ ਦੇ ਵਿੱਚ ਤਾਂ ਦੁਪਹਿਰ ਜੀ ਦੁਪਹਿਰ ਟਾਈਮ ਦੇ ਦੋ ਵਜੇ ਹੋਏ ਸੀ ਉਦੋਂ ਸਹੀ ਸੀ ਟੈਂਪਰੇਚਰ, ਪੱਚੀ ਤੱਕ ਪਹੁੰਚ ਗਿਆ ਸੀਗਾ, ਪਰ ਫੇਰ ਜਿਹੜਾ ਵਾ ਸੋਲਾਂ ਹੋ ਗਿਆ ਵਾ। ਤੇ ਕਹਿੰਦੇ ਤੂੰ ਬੈਠ ਟਰੱਕ 'ਚ ਤੇ ਮੈਂ ਫਿਊਲ ਅਪ ਕਰਾਉਣਾ ਵਾ। ਤੇ ਇੱਥੇ ਵੀ ਇਹ ਨਾ ਅੱਗੇ ਸਾਰਾ ਖਾਲੀ ਹੁੰਦਾ ਸੀ, ਹੁਣ ਤਾਂ ਫਿਰ ਵੀ ਕੋਈ ਨਾ ਕੋਈ ਖੜਾ ਹੀ ਹੁੰਦਾ ਵਾ। ਨਾਲ ਇੱਕ ਹੋਰ ਆਪਣੇ ਟਰੱਕ ਖੜਾ, ਉਹ ਵੀ ਫਿਊਲ ਅਪ ਕਰਵਾ ਰਿਹਾ ਵਾ।
ਗੁਰਦੀਪ ਜੀ ਪੂਰੇ ਲੱਗੇ ਪਏ ਨੇ ਜੋਰਾਂ ਸ਼ੋਰਾਂ ਨਾਲ ਟਰੱਕ ਚਮਕਾਉਣ, ਕਿਉਂਕਿ ਤੁਹਾਨੂੰ ਪਤਾ ਰਾਤ ਦਾ ਸਮਾਂ ਆ, ਆਪਣਾ ਟਾਈਮ ਹੋ ਗਿਆ ਵਾ ਸੱਤ ਵੱਜ ਕੇ ਚਾਲੀ ਮਿੰਟ ਹੋ ਗਏ ਆ, ਹਨੇਰਾ ਹੋ ਚੱਲਿਆ, ਅੱਠ ਵਜੇ ਨੂੰ ਦਿਨ ਛੋਟੇ ਹੋ ਜਾਂਦੇ ਆ ਹੁਣ ਤਾਂ। ਤੇ ਮੱਛਰ ਬਹੁਤ ਆ ਜਾਂਦਾ ਵਾ ਤੇ ਮੈਨੂੰ ਤਾਂ ਟਾਈਮ ਨਹੀਂ ਲੱਗਦਾ ਰਸਤੇ ਵਿੱਚ, ਤੇ ਫਿਊਲਿੰਗ ਤੇ ਕਲੀਨਿੰਗ ਦਾ ਕੰਮ ਇਹਨਾਂ ਦਾ ਵਾ, ਮੈਨੂੰ ਕਰਨ ਨਹੀਂ ਦਿੰਦੇ, ਕਹਿੰਦੇ ਤੂੰ ਵਿੱਚ ਬੈਠਿਆ ਕਰ ਤੇ ਮੈਂ ਆਪੇ ਕਰਦਾ। ਜਿੰਨੀ ਮਰਜ਼ੀ ਰਾਤ ਹੋਈ ਹੋਵੇ ਜਾਂ ਸਵੇਰ ਹੋਈ ਹੋਵੇ, ਦੁਪਹਿਰ ਹੋਈ ਹੋਵੇ, ਫਿਊਲਿੰਗ ਇਹਨਾਂ ਨੇ ਕਰਾਉਣੀ ਹੁੰਦੀ ਆ। ਤੇ ਸਾਡਾ ਪੱਕਾ ਟਿਕਾਣਾ ਵੀ ਦੋ ਤਿੰਨ ਜਗ੍ਹਾ ਹੀ ਨੇ ਵੀ ਉੱਥੋਂ ਹੀ, ਲਾਈਕ ਜਿਵੇਂ ਕੰਪਨੀ ਵਾਲੇ ਕਹਿੰਦੇ ਆਪਾਂ ਉੱਥੋਂ ਹੀ ਫਿਊਲ ਅਪ ਕਰਵਾਉਂਦੇ ਹਾਂ, ਕਿ ਉੱਤੇ ਉਹਨਾਂ ਨੂੰ ਵੀ ਚੀਪਰ ਪੈਂਦਾ ਵਾ ਤੇ ਬਾਕੀ ਉਹਨਾਂ ਦੇ ਆਪਦੇ ਫਿਕਸ ਰੇਟ ਹੁੰਦੇ ਆ ਜੋ ਵੀ ਆ, ਤੇ ਆਪਾਂ ਉਹੀ ਉਹੀ ਪੰਪ ਤੋਂ ਕਰਵਾਉਂਦੇ ਆ। ਤੇ ਬਸ ਹੁਣ ਪੰਜ ਦਸ ਮਿੰਟ 'ਚ ਕੰਮ ਨਿਬੜ ਜਾਣਾ, ਫਿਰ ਚੱਲੀਏ। ਆਹ ਦੇਖੋ, ਆਪਾਂ ਨਿਊ ਈਵਲ ਆਈ ਲਿਆਂਦੀ ਸੀ, ਆਪਾਂ ਇੱਥੇ ਲਗਾਤੀ ਆ। ਤੇ ਆਪਣਾ ਜਿਹੜੀ ਕੀ ਰਿੰਗ ਸੀ ਗਰੇਵਾਲ ਵਾਲੀ ਆਪਾਂ ਇੱਥੇ, ਤੇ ਜਿਹੜਾ ਆਪਣਾ ਮੌਸਟੈਚ ਵਾਲਾ ਆਹ ਸੀਗਾ ਲੋਗੋ ਆਪਾਂ ਇੱਥੋਂ ਉਤਾਰਤਾ ਆ ਤੇ ਆਪਾਂ ਇਹਦੇ ਵਿੱਚ ਹੀ ਲਗਾਤਾ। ਗੁਰਦੀਪ ਜੀ ਨੇ ਤਾਂ ਗਾਰਬੇਜ ਕਰਤਾ ਸੀਗਾ, ਮੈਂ ਕਿਹਾ ਨਹੀਂ, ਲੋਗੋ ਨਾ ਆਪਣਾ ਇਹਦੇ ਵਿੱਚ ਕੰਮ ਆ ਜਾਊਗਾ, ਇੱਦਾਂ ਆਪਾਂ ਪਾ ਦਿੰਨੇ ਆ, ਆਪਾਂ ਇਹ 'ਚ ਪਾਤਾ, ਐਵੇਂ ਸੋਹਣਾ ਲੱਗਦਾ। ਤੇ ਆਹ ਆਪਾਂ ਇੱਥੇ ਟੰਗੇ ਹੋਏ ਆ ਪਹਿਲਾਂ, ਤੇ ਆਪਣੀ ਜਿਹੜੀ ਸੀਗੀਆਂ ਡੋਰੀਆਂ ਸੀਗੀਆਂ ਉਹ ਆਪਾਂ ਮਿਰਰਸ ਤੋਂ ਉਤਾਰਤੀਆਂ, ਆਪਣੇ ਮੂਹਰੇ ਲੱਗੀਆਂ ਹੋਈਆਂ ਸੀ, ਹੁਣ ਪਰ ਥੱਲੇ ਲਮਕਾਤੀਆਂ ਨੇ ਕਿਉਂਕਿ ਇਹਦੀ ਵੀ ਟਿਕਟ ਦਾ ਖਤਰਾ ਆ। ਗਾਇਜ਼, ਹੋ ਗਈ ਹੈ ਰਾਤ, ਪਰ ਮੈਂ ਚਲੋ ਇੱਕ ਤੁਹਾਨੂੰ ਗੱਲ ਦੱਸਣੀ ਸੀ ਕਿ ਮੈਂ ਇੱਕ ਨਾ ਵੀਡੀਓ ਦੇਖੀ ਤੇ ਉਹਦੇ ਵਿੱਚ ਕੀ ਮਤਲਬ ਇੱਕ ਸੀਗਾ ਟਰੱਕ ਡਰਾਈਵਰ ਵੀਰ, ਉਹਨੂੰ ਟਿਕਟ ਮਿਲੀ ਹੈ ਕਾਹਦੀ। ਤੇ ਆਹ ਵਾਲੀ ਚੀਜ਼ ਜਦੋਂ ਆਪਾਂ ਨਾ ਲੌਕ ਕਰ ਲੈਂਦੇ ਹਾਂ, ਸੀਟ ਬੈਲਟ ਲਗਾਉਂਦੇ ਆ ਤੇ ਇੱਥੋਂ ਲੌਕ ਕਰ ਲੈਂਦੇ ਹਾਂ, ਜੋ ਯੈਲੋ ਆਪਣਾ ਬਕਲ ਆ ਨਾ, ਯੈਲੋ ਵਾਲਾ ਬਕਲ, ਤੇ ਇਹਨੂੰ ਲੌਕ ਕਰ ਲੈਂਦੇ ਕਿਉਂਕਿ ਆਪਣਾ ਟਾਈਟ ਹੋ ਜਾਂਦੀ ਹੈ, ਇਸ ਕਰਕੇ ਆਪਾਂ ਇਹਨੂੰ ਲੌਕ ਕਰ ਲੈਂਦੇ ਹਾਂ ਇੱਥੇ ਥੋੜ੍ਹਾ ਜਿਹਾ ਲੂਜ਼ ਛੱਡ ਕੇ। ਜੇ ਆਪਾਂ ਨੂੰ ਐਮ ਟੀ ਓ ਜਾਂ ਕੋਈ ਵੀ ਪੁਲਿਸ ਆਫੀਸਰ ਆਪਾਂ ਨੂੰ ਰੋਕਦਾ ਤਾਂ ਇਹਦੀ ਟਿਕਟ ਹੈ ਇਹ ਚੀਜ਼ ਦੀ। ਤੇ ਦੂਜੀ ਨਾ ਇੱਕ ਮੈਂ ਹੋਰ ਦੇਖੀ ਸੀ, ਉਹਦੇ ਵਿੱਚ ਕੀ ਸੀ, ਆਪਾਂ ਕਰਟਨ ਆਪਾਂ ਨੂੰ ਦੇਖ ਲਓ ਨਿੱਕੀਆਂ ਨਿੱਕੀਆਂ ਚੀਜ਼ਾਂ ਨਾਲ ਆਪਾਂ ਨੂੰ ਇਹਨਾਂ ਦਾ ਪਤਾ ਨਹੀਂ ਹੁੰਦਾ। ਜਦੋਂ ਆਪਾਂ ਟਿਕਟੋਕ, ਇੰਸਟਾ ਤੇ ਇਦਾਂ ਦੀਆਂ ਰੀਲਾਂ ਦੇਖਦੇ ਹਾਂ, ਥੋੜ੍ਹੀ ਆਪਾਂ ਨੂੰ ਇਨਫੋਰਮੇਸ਼ਨ ਨੌਲੇਜ ਇਹਨਾਂ ਤੋਂ ਮਿਲਦੀ ਹੈ, ਫਿਰ ਹੀ ਆਪਾਂ ਨੂੰ ਪਤਾ ਲੱਗਦਾ ਵਾ ਰੈਗੂਲਰ ਲਾਈਫ 'ਚ ਵੀ ਕੀ ਚੱਲ ਰਿਹਾ ਦੁਨੀਆ ਤੇ। ਤੇ ਮੈਨੂੰ ਇੱਕ ਆਹ ਸੀਟ ਬੈਲਟ ਵਾਲੀ ਸੀ ਜ਼ਰੂਰੀ ਗੱਲ ਕਿ ਇਹ ਆਪਾਂ ਮੋਸਟਲੀ ਕਰਦੇ ਹੀ ਕਰਦੇ ਆ ਡਰਾਈਵਰ, ਕਿਉਂਕਿ ਟਾਈਟ ਹੁੰਦੀ ਹੈ ਸੀਟ ਬੈਲਟ ਤੇ ਹਾਰਸ਼ ਵੀ ਹੁੰਦੀ ਹੈ ਹਨਾ, ਬਹੁਤ ਹਾਰਡ ਕਰਕੇ, ਤੇ ਹਨਾ ਇਸ ਕਰਕੇ ਇਹਨੂੰ ਲੌਕ ਕਰ ਲੈਂਦੇ। ਇਹ ਨਾ ਤੁਸੀਂ ਕਦੇ ਵੀ ਕਰਿਆ ਕਰੋ ਕਿਉਂਕਿ ਇਹਦੀ ਟਿਕਟ ਆ। ਤੇ ਦੂਜੀ ਹੈਗੀ ਆਪਣੇ ਕਰਟਨਸ ਜੋ ਬਲੈਕ ਕਲਰ ਦੇ ਆਪਣੇ ਆਲਰੇਡੀ ਲੱਗੇ ਹੁੰਦੇ ਆ, ਆਪਾਂ ਇਹਨਾਂ ਨੂੰ ਲਾਹ ਕੇ ਤਾਂ ਨਹੀਂ ਰੱਖ ਸਕਦੇ ਕਿਉਂਕਿ ਆਪਾਂ ਨੂੰ ਕਦੇ ਵੀ ਲੋੜ ਪੈ ਸਕਦੀ ਹੈ, ਆਪਾਂ ਸਾਰਾ ਕਵਰ ਕਰਨਾ ਹੁੰਦਾ ਮਿਰਰ, ਰਾਈਟ। ਜੋ ਕਈ ਵਾਰ ਨਾ ਆਪਣੇ ਆਹ ਨੇ ਕਰਟਨ ਨੇ, ਆਪਾਂ ਨਾ ਖੋਲ ਕੇ ਇੰਨਾ ਹਾਫ ਕਵਰ ਕਰ ਲੈਂਦੇ ਆ ਵਿੰਡੋ ਕਿ ਆਪਾਂ ਨੂੰ ਜਿਹੜਾ ਵਾ ਧੁੱਪ ਨਾ ਪਵੇ ਹਨਾ। ਹੁਣ ਇਹਦੇ ਵਿੱਚ ਆਪਣੀ ਤੇ ਕੋਈ ਗਲਤੀ ਨਹੀਂ, ਹੁਣ ਧੁੱਪ ਵਾ ਤੇ ਆਪਾਂ ਨੂੰ ਧੁੱਪ ਲੱਗ ਰਹੀ ਹੈ ਅੱਖਾਂ ਤੇ ਆਪਣੇ ਪੈ ਰਹੀ ਹੈ ਤੇ ਆਪਾਂ ਨੂੰ ਸਾਹਮਣੇ ਨਹੀਂ ਦਿਖਦਾ ਤੇ ਆਪਾਂ ਕਰ ਲੈਂਦੇ ਹਾਂ। ਤਾਂ ਮੈਂ ਵੀ ਕਰਦੀ ਹਾਂ ਇੱਦਾਂ, ਗੁਰਦੀਪ ਜੀ ਵੀ ਕਰਦੇ ਆ, ਹਰ ਡਰਾਈਵਰ ਕਰਦਾ, ਪਤਾ ਆ। ਪਰ ਹੁਣ ਜਿਹਨੂੰ ਦੇਖੋ ਟਿਕਟ ਦੇਣੀ ਐਮ ਟੀ ਨੇ, ਉਹਨੂੰ ਤੁਹਾਨੂੰ ਦੇ ਦੇਣੀ ਹੈ ਇਸ ਚੀਜ਼ ਦੀ ਹਨਾ। ਤੇ ਉਹ ਉਹਨੂੰ ਉਸ ਵੀਰ ਨੂੰ ਪਤਾ ਇਦਾਂ ਟਿਕਟ ਮਿਲੀ ਕਿ ਉਹ ਕਹਿੰਦੇ ਵੀ ਮਤਲਬ ਤੂੰ ਆਹ ਹਾਫ ਕਵਰ ਕੀਤਾ ਹੋਇਆ ਸੀ ਤੇ ਮੈਨੂੰ ਨਾ ਵੀ ਤੇਰਾ ਆਹ ਦਿਖ ਨਹੀਂ ਰਿਹਾ ਸੀ ਤੂੰ ਵਿੱਚ ਕੌਣ ਬੈਠਾ ਵਾ, ਤਾਂ ਇਸ ਕਰਕੇ ਉਹਨੂੰ ਟਿਕਟ ਮਿਲੀ। ਦੇਖ ਲਓ ਹਨਾ, ਫਿਰ ਇਸ ਗੱਲ ਤੇ ਆਪਾਂ ਕਿੱਦਾਂ ਮਤਲਬ ਬਹਿਸ ਕਰ ਸਕਦੇ ਹਾਂ ਕਿ ਹੁਣ ਇਹ ਇਹ ਤਾਂ ਆਪਾਂ ਨੂੰ ਹੁਣ ਧੁੱਪ ਲੱਗ ਰਹੀ ਆ, ਆਪਾਂ ਇਹ ਕਰਨੀ ਹੋਈ ਹੈ ਚੀਜ਼ ਹਨਾ। ਤੇ ਇਸ ਚੀਜ਼ ਦੀ ਕਰਟਨ ਦੀ ਤੇ ਆਹ ਸੀਟ ਬੈਲਟ ਵਾਲੀ ਮੈਂ ਹੁਣ ਰੀਸੈਂਟਲੀ ਇਹ ਦੋ ਵੀਡੀਓਜ਼ ਦੇਖੀਆਂ ਸੀ ਤਾਂ ਤੁਹਾਡੇ ਨਾਲ ਮੈਂ ਸ਼ੇਅਰ ਕੀਤੀਆਂ ਨੇ।
ਤੇ ਝਾਲਰ ਵਾਲੀ ਵੀਡੀਓ ਮੈਂ ਤੁਹਾਨੂੰ ਸਾਡੇ ਨਾਲ ਹੈਪਨ ਹੋਈ ਹੈ ਵਾਰਨਿੰਗ ਵਾਲੀ, ਉਹ ਤੁਹਾਨੂੰ ਦੱਸੀ ਸੀ। ਤੇ ਜਿਹੜੀ ਆਪਣੀ ਹੁਣ ਚੌਥੀ ਗੱਲ ਸੀ ਆਪਣੀ ਆ ਡੋਰੀਆਂ ਵਾਲੀ, ਜੋ ਟਰੱਕ ਤੇ ਆਪਾਂ ਡੋਰੀਆਂ ਬੰਨੀਆਂ ਹੋਈਆਂ ਨੇ, ਇਹ ਵੀ ਕਿਸੇ ਦੇ ਨਾਲ ਸੇਮ ਚੀਜ਼ ਹੈਪਨ ਹੋਈ, ਕਿਉਂਕਿ ਹਰ ਪੰਜਾਬੀ ਦੇ ਟਰੱਕ ਤੇ ਡੋਰੀਆਂ ਹੁੰਦੀਆਂ ਨੇ। ਇਹ ਕੋਈ ਉਹ ਗੱਲ ਨਹੀਂ ਹੈਗੀ ਵੀ ਨਾ ਹੁਣ, ਸਭ ਦੇ ਹੀ ਹੁੰਦੀਆਂ ਨੇ ਜਿਨ੍ਹਾਂ ਦੇ ਆਪਣੇ ਟਰੱਕ ਨੇ, ਤੇ ਸਾਡੇ ਵੀ ਬੰਨੀਆਂ ਹੋਈਆਂ ਸੀ। ਤੇ ਇਹ ਚੀਜ਼ ਵੀ ਅਸੀਂ ਕਿਸੇ ਤੋਂ ਦੇਖੀ ਕਿ ਉਹਨਾਂ ਨੂੰ ਟਿਕਟ ਮਿਲੀ ਹੈ, ਤੇ ਇਸ ਕਰਕੇ ਅਸੀਂ ਸਾਈਡ ਸਾਈਡ ਮਿਰਰਸ ਤੋਂ ਉਤਾਰ ਕੇ ਉਹ ਹਨਾ ਤੇ ਉਹ ਥੱਲੇ ਆਪਾਂ ਲਮਕਾਤੀਆਂ ਨੇ ਮੂਹਰੇ, ਕਿਉਂਕਿ ਜਿੱਥੇ ਆਪਾਂ ਨੂੰ ਦਿਖ ਨਹੀਂ ਰਹੀਆਂ, ਕਿਉਂਕਿ ਸਾਈਡ ਤੇ ਉਹ ਕਹਿੰਦਾ ਤੁਹਾਨੂੰ ਡਿਸਟਰੈਕਸ਼ਨ ਹੋ ਸਕਦੀ ਆ, ਤੇ ਇਸ ਕਰਕੇ ਉਹਦੀ ਵੀ ਟਿਕਟ ਆ। ਦੇਖ ਲਓ, ਆਹ ਚਾਰ ਟਿਕਟਾਂ ਪਤਾ ਹੀ ਨਹੀਂ ਸੀ ਮਤਲਬ ਵੀ ਕਿੱਦਾਂ ਉਹ ਹੋ ਸਕਦੀਆਂ ਨੇ, ਇੱਦਾਂ ਮਿਲਦੀਆਂ ਨੇ, ਮਤਲਬ ਸਾਰਿਆਂ ਨੂੰ, ਬਹੁਤ ਲੋਕਾਂ ਨੂੰ ਮਿਲ ਰਹੀਆਂ ਨੇ। ਹੁਣ ਤੁਹਾਨੂੰ ਕਦੇ ਵੀ ਕਿਸੇ ਵੀ ਚੀਜ਼ ਦੀ ਟਿਕਟ ਮਿਲ ਸਕਦੀ ਹੈ। ਤਾਂ ਪਹਿਲਾਂ ਕੀ ਹੁੰਦਾ ਸੀ, ਮੇਜਰ ਪ੍ਰੋਬਲਮਸ, ਕੋਈ ਫਿਊਲ ਲੀਕ ਆ, ਏਅਰ ਲੀਕ ਆ, ਜਾਂ ਏਅਰਲਾਈਨਸ ਖਰਾਬ ਨੇਗੀਆਂ, ਕੁਛ ਵੀ ਇੱਦਾਂ ਦੀਆਂ ਮੇਜਰ, ਜਾਂ ਏ ਬੀ ਐਸ ਦੇ ਸਾਈਨ ਨੇ, ਏ ਬੀ ਐਸ ਦਾ ਲਾਈਟਾਂ ਚੱਲਦੀਆਂ ਨੇ, ਇਹ ਚੀਜ਼ਾਂ ਹੁੰਦੀਆਂ ਸੀਗੀਆਂ ਮੇਜਰ ਜਿਹੜੀਆਂ ਪ੍ਰੋਬਲਮਸ ਹੁੰਦੀਆਂ ਸੀ, ਜਾਂ ਕੁਛ ਹੋਰ ਟਰੱਕ 'ਚ ਪ੍ਰੋਬਲਮ ਆ, ਟਾਇਰ 'ਚ ਪ੍ਰੋਬਲਮ ਆ। ਪਰ ਜਿਹੜੀਆਂ ਹੁਣ ਮਾਈਨਰ ਨੇਗੀਆਂ, ਇਹ ਹੁਣ ਚੀਜ਼ਾਂ ਤਾਂ ਬੰਦਾ ਆਪਦਾ ਟਰੱਕ ਸ਼ਿੰਗਾਰ ਕੇ ਰੱਖਦਾ, ਇਹ ਚੀਜ਼ਾਂ ਦਾ ਵੀ ਹੁਣ ਤੁਹਾਨੂੰ ਟਿਕਟਾਂ ਮਿਲਣ ਲੱਗ ਗਈਆਂ ਨੇਗੀਆਂ। ਤੇ ਗਾਈਜ਼, ਜੋ ਟਰੱਕ ਵੀਰ ਨੇ, ਭੈਣਾਂ ਨੇ ਭੈਣਾਂ ਨੇ ਭੈਣ ਇੱਥੇ ਪਏ ਗੁਰਦੀਪ ਜੀ ਫਿਲ ਅਪ ਕਰਾਇਆ। ਕਿੰਨਾ ਪਿਆ? ਦੋ ਸੌ ਲੀਟਰ ਕਿੰਨਾ ਪਾਇਆ?
ਦੋ ਸੌ ਚੌਵੀ।
ਦੋ ਸੌ ਚੌਵੀ ਪਾ ਲਿਆ ਜੀ। ਚਲੋ ਜੀ।
ਇਹ ਤਾਂ ਮੈਂ ਸ਼ੀਸ਼ੇ ਸਾਫ਼ ਕਰਕੇ ਹਟਿਆ, ਜਿਹੜਾ ਗੋਰਾ ਨਾਲ ਖੜਾ ਸੀ।
ਹਾਂ ਹਾਂ ਖੜਾ ਸੀ ਟਰੱਕ, ਹਾਂਜੀ।
ਮੈਨੂੰ ਕਹਿੰਦਾ, "ਨਾਓ ਮਾਈ ਟਰਨ।"
ਹਾਂ
ਹੱਸ ਕੇ ਕਹਿੰਦਾ ਵੀ ਹੁਣ ਮੇਰੇ ਵਾਲੇ ਦੇ ਸ਼ੀਸ਼ੇ ਸਾਫ਼ ਕਰ ਦੇ।
ਹਾਂ। ਅੱਛਾ, ਤੈਨੂੰ ਕਹਿੰਦਾ?
ਅਹ ਮੈਂ ਕਿਹਾ ਕਰ ਦਿੰਨਾ। ਕਹਿੰਦਾ, "ਨਹੀਂ, ਆਮ ਜਸਟ ਕਿਡਿੰਗ," ਕਹਿੰਦਾ।
ਹਾਂ, ਤੂੰ ਕਹਿੰਦਾ ਫਿਰ ਸਾਡੇ ਤੇ ਕਰਦੇ ਤੇ ਕਿਹੜੀ ਕਰਦਾ।
ਹਾਂ, ਉਹ ਭਾਰੇ ਸਰੀਰ ਦਾ ਸੀ। ਫਿਰ ਮੈਂ ਫੇਰ ਉਹਨੂੰ ਪੁੱਛਿਆ। ਮੈਂ ਉਹਨੂੰ ਜਦੋਂ ਕਿਹਾ, ਮੈਂ ਕਿਹਾ ਕਰ ਦਿੰਨਾ ਕੋਈ ਨਾ, ਹਨਾ।
ਅੱਛਾ, ਉਹ ਤਾਂ ਹੁੰਦੇ ਨੇ। ਹਾਂ।
ਤੇ ਫਿਰ ਜਦੋਂ ਮੈਂ ਕਲੀਨ ਅਪ ਸਾਰਾ ਕਰਕੇ ਵਾਪਸ ਆਉਣ ਲੱਗਾ, ਫੇਰ ਉਹਨੂੰ ਮੈਂ ਕਿਹਾ ਮੈਂ ਕਿਹਾ ਕਰ ਕਰ ਦਿੰਨਾ ਕਲੀਨ ਜੇ ਤੂੰ ਚਾਹੁੰਦਾ।
ਹੂੰ ਹੂੰ।
ਕਹਿੰਦਾ, "ਨਹੀਂ, ਓਕੇ," ਕਹਿੰਦਾ। ਮੈਂ ਕਿਹਾ, "ਆਰ you sure?" ਕਹਿੰਦਾ, "ਹਾਂ।" ਕਹਿੰਦਾ, "thank you so much."
ਅੱਛਾ, ਉਹ ਤਾਂ ਵਿਚਾਰ ਤੋਂ ਹਿੱਲਿਆ ਨਹੀਂ ਜਾਂਦਾ ਹੁਣ। ਇੱਕ ਦਿਲ ਟਰੱਕਾਂ ਦੀ ਇਹ ਵੀ ਪ੍ਰੋਬਲਮ, ਮੋਟੇ ਮੋਟੇ ਕਾਹਦੇ ਹੁੰਦੇ ਆ ਸਾਰੇ ਟਰੱਕਾਂ ਵਾਲੇ, ਹਨਾ?
ਹੂੰ।
ਗੋਰੇ ਵੈਸੇ ਜ਼ਿਆਦਾ ਨਹੀਂ ਕਰਦੀ, ਆਪਣੇ ਵੀ ਪੰਜਾਬੀ ਹੈਗੇ ਨੇ ਗਾਈਜ਼, ਕਮਿਊਨਿਟੀ 'ਚ ਫਰਕ ਆ ਪੰਜਾਬੀਆਂ ਦੀ 'ਚ ਵੀ, ਪਰ ਟਰੱਕਾਂ ਵਾਲੇ ਦੀ ਕਮਿਊਨਿਟੀ ਅਲੱਗ ਆ ਇਹ, ਕਿ ਜੇ ਤੁਹਾਨੂੰ ਕੋਈ ਭਾਰਾ ਬੰਦਾ ਦਿਖਿਆ, ਮੈਂ ਕਹਿੰਦੀ ਸਾਰੇ ਉਹ ਟਰੱਕ ਵਾਲੇ ਨੇ, ਹਨਾ?
ਚੌਦਾਂ ਨੜਿਨਵੇਂ ਤਿੰਨ ਸੌ।
ਸਾਰੇ ਗੋਲ ਮੋਲ ਜਿਹੇ ਹੁੰਦੇ ਨੇ ਟਰੱਕਾਂ ਵਾਲੇ। ਪਤਾ ਨਹੀਂ ਆਪਾਂ ਹੁਣ ਬੈਠੇ ਰਹਿੰਦੇ, ਕਈ ਵਧੀਆ ਵੀ ਨੇ ਵਿੱਚ, ਆਪਾਂ ਦੇਖਦੇ ਹੀ ਆ ਟਿਕਟੋਕ ਤੇ ਰੀਲਾਂ ਵਗੈਰਾ ਦੇਖਦੇ ਆ, ਵਧੀਆ ਵੀ ਹੁੰਦੇ ਆ ਕਈ ਜਿਹੜੇ ਸਰੀਰ ਫਿੱਟ ਰੱਖਦੇ ਨੇ, ਫਿਜ਼ੀਕਲ ਸਟਰੈਂਥ ਆਪਦੀ ਬਣਾਉਂਦੇ ਆ ਪੂਰੀ ਐਨ, ਟਰੱਕ ਦਾ ਡੰਬਲ ਡੁੰਬਲ ਰੱਖੇ ਹੁੰਦੇ ਆ, ਪਰ ਆਪਾਂ ਤੋਂ ਇੰਨਾ ਹੁੰਦਾ ਨਹੀਂ ਨਾ ਟਾਈਮ ਦਾ। ਉਹ ਹੈਗੇ ਨੇ ਸਿੰਗਲ ਵਾਲੇ, ਹਨਾ,
ਹਾਂ, ਜਿੰਨਾ ਕੋਲ ਖੁੱਲਾ ਟਾਈਮ ਆ।
ਜਿੰਨਾ ਕੋਲ ਖੁੱਲਾ ਟਾਈਮ ਆ, ਬਾਰਾਂ ਤੇਰਾਂ ਘੰਟੇ ਦੀ ਸ਼ਿਫਟ ਲਾਈ, ਅੱਠ ਦਸ ਘੰਟੇ ਦੀ ਪੈ ਗਏ ਤੇ ਸਲੀਪ ਪਾਤੀ ਅੱਠ ਦਸ ਘੰਟੇ, ਉਹ ਆਪਦਾ ਪੂਰਾ ਦਿੰਦੇ ਆ ਧਿਆਨ ਕਰ ਲੈਂਦੇ।
ਉਹ ਸਲੀਪ ਟਾਈਮ ਦੇ ਵਿੱਚ ਹੀ ਸਾਰਾ ਉਹਦਾ ਜਿੰਮ ਜੁਮ।
ਤੇਰਾਂ ਘੰਟੇ ਹੁੰਦੇ ਆ ਗੁਰਦੀਪ ਜੀ, ਬਹੁਤ ਟਾਈਮ ਹੁੰਦਾ। ਆਪਣੇ ਕੋਲ ਤਾਂ ਟਾਈਮ ਹੀ ਨਹੀਂ ਹੁੰਦਾ, ਆਪਣੇ ਕੋਲ ਤਾਂ ਖਾਣਾ ਖਾਣ ਦਾ ਟਾਈਮ ਨਹੀਂ ਹੁੰਦਾ, ਇੱਕ ਘੰਟਾ ਹੁੰਦਾ ਜਿਹੜਾ ਵਿੱਚ ਫਟਾਫਟ ਆਪਾਂ ਖਿੱਚੀ ਦਾ ਕੰਮ, ਹਨਾ? ਜੇ ਇਦਾਂ ਦਾ ਹੋਵੇ ਫਿਰ ਤਾਂ ਵਧੀਆ ਵਾ।
ਹੂੰ।
ਦੇਖੋ ਗਾਇਸ, ਤੇਲ ਭਰਾਉਂਦੇ ਭਰਾਉਂਦੇ ਕਿਵੇਂ ਹਨੇਰਾ ਹੋ ਗਿਆ।
ਤੇ ਬਸ ਆਪਾਂ ਨੂੰ ਕਰਦੇ ਹਾਂ ਟ੍ਰਿਪ ਸਟਾਰਟ ਤੇ ਗੁਰਦੀਪ ਜੀ ਸਵੇਰੇ ਕਰਨਗੇ ਵਲੌਗ the and. ਇੱਕ ਵਾਰ ਤੁਸੀਂ ਲੋਕੇਸ਼ਨ ਤੇ ਜਾ ਕੇ, ਤੁਹਾਨੂੰ ਲੋਕੇਸ਼ਨ ਤਾਂ ਆਪਾਂ ਨਹੀਂ ਦਿਖਾਵਾਂਗੇ ਕਿਉਂਕਿ ਥੋੜੀ ਜਿਹੀ ਕੰਪਨੀ ਦੀ ਪ੍ਰਾਈਵੇਸੀ ਹੁੰਦੀ ਆ ਹਨਾ, ਪਰ ਤੁਹਾਨੂੰ ਦੱਸ ਦਾਂਗੇ। ਆਪਾਂ ਪਹੁੰਚ ਜਾਣਾ ਮੌਂਕਟਨ ਤੇ ਉੱਥੇ ਜਾ ਕੇ ਗੁਰਦੀਪ ਜੀ ਤੁਹਾਨੂੰ ਪਹਿਲਾਂ ਆਪਾਂ ਪੰਪ ਤੇ ਪਹੁੰਚਣਾ। ਵੈਸੇ ਮੇਰੀ ਸ਼ਿਫਟ ਹੀ ਸਟਾਰਟ ਹੋਣੀ ਹੈ, ਮੈਂ ਹੀ ਤੁਹਾਨੂੰ ਗੁੱਡ ਮਾਰਨਿੰਗ ਬੁਲਾਉਂਗੀ ਸਵੇਰ ਦੀ, ਕਿਉਂਕਿ ਆਪਾਂ ਪਹੁੰਚਣਾ ਵਾ ਪਹਿਲਾਂ ਪੰਪ ਤੇ ਚਾਰ ਸੌ ਅਠਵੰਜਾ ਤੇ ਹੈ ਨਾ ਜੀ।
ਹਮ,
ਤੇ ਪੰਪ ਤੇ ਅੜ ਕੇ ਆਪਾਂ ਫਰੈਸ਼ ਹੋਵਾਂ, ਫਿਰ ਆਪਾਂ ਲੋਕੇਸ਼ਨ ਤੇ ਜਾਂਦੇ ਹੁੰਦੇ ਹਾਂ ਕਿਉਂਕਿ ਦਸ ਪੰਦਰਾਂ ਮਿੰਟ ਲੱਗਦੇ ਆ। ਫਿਰ ਲੋਕੇਸ਼ਨ ਤੇ ਨਾਲ ਹੀ ਪਹੁੰਚ ਕੇ ਮੇਰੀ ਸ਼ਿਫਟ ਸਟਾਰਟ ਹੋਣੀ। ਚਲੋ ਫਿਰ ਤੁਹਾਨੂੰ ਉੱਥੇ ਜਾ ਕੇ ਮਿਲਦੇ ਆ ਤੇ ਜਦ ਤੱਕ ਲਈ ਰੱਬ ਰਾਖਾ, ਸੌਂ ਜਾਓ ਸਾਰੇ। ਬਾਏ ਬਾਏ ਜੀ ਗੁਰਦੀਪ ਜੀ, bye bye.
Bye bye.
Good morning guys, welcome back. ਸਵੇਰ ਦੇ ਵੱਜ ਚੁੱਕੇ ਨੇ ਸੱਤ ਵਜੇ ਗੁਰਦੀਪ ਜੀ, ਮੈਂ ਟਾਈਮ ਵੀ ਨਹੀਂ ਦੇਖਿਆ, ਸਾਢੇ ਛੇ ਵੱਜ ਗਏ ਨੇ, ਹੁਣੀ ਉੱਠੇ ਆ ਤੇ ਬਸ ਮੈਂ ਬਰਸ਼
ਸਵੇਰੇ ਸਾਢੇ ਛੇ ਹੁਣ ਉੱਠਿਆ, ਖੂਹ ਤੋਂ ਪਾਣੀ ਭਰ ਕੇ ਲਿਆਉਂਦਾ ਵਾ।
ਖੂਹ ਆ ਦੇਖ ਲਓ ਇੱਥੇ ਗਾਇਸ, ਰਹੱਸਮਈ ਖੂਹ ਤੁਹਾਨੂੰ ਦਿਖਾਵਾਂਗੇ ਅਸੀਂ।
ਹਾਂ,
ਤੇ ਬਸ ਉੱਠ ਕੇ ਮੈਂ ਬ੍ਰਸ਼ ਕਰਕੇ ਆਈ ਹਾਂ, ਗੁਰਦੀਪ ਜੀ ਪਾਣੀ ਭਰ ਲਿਆ ਫਟਾਫਟ, ਪਾਣੀ ਫਿਨਿਸ਼ ਹੋ ਗਿਆ ਸੀਗਾ।
ਪਾਣੀ ਭਰਨਾ ਭੁੱਲ ਗਏ ਸੀ ਘਰੋਂ।
ਹਾਂ, ਪਹਿਲਾਂ ਵਾਲਾ ਸੀਗਾ, ਪਿਛਲੇ ਗੇੜੇ ਵਾਲਾ ਹੀ ਅੱਧਾ ਸੀਗਾ, ਬਕਟ ਪਈ ਤੇ ਯੂਜ਼ ਹੋ ਗਈ ਸਾਰੀ। ਹੁਣ ਅਸੀਂ ਇੱਥੋਂ ਭਰ ਲਈ। ਵੈਸੇ ਸਾਡੇ ਕੋਲ ਬੋਤਲ ਸੀ, ਐਮਰਜੈਂਸੀ ਲਈ ਰੱਖੀ ਹੋਈ ਹੈ। ਗਾਇਸ ਦੇਖ ਲਓ ਦਿਨ ਚੜ੍ਹਦਾ ਕਿੰਨਾ ਸੋਹਣਾ ਲੱਗਦਾ। ਹੁਣ ਅੱਜ ਤਾਂ ਗਾਇਸ ਇੰਨੀ ਜ਼ਿਆਦਾ ਠੰਡ ਵੀ ਛੇ ਸੱਤ ਟੈਂਪਰੇਚਰ ਹੋਇਆ ਪਿਆ ਵਾ, ਠੰਡ ਲੱਗਦੀ ਹੈ। ਗੁਰਦੀਪ ਜੀ ਪਰ ਉਵੇਂ ਉੱਠੇ, ਮੈਂ ਸੋ ਕੇ ਉੱਠੀ, ਮੈਨੂੰ ਜ਼ਿਆਦਾ ਠੰਡ ਲੱਗਦੀ ਹੈ।
ਕਹਿੰਦੇ ਆਪਣੇ ਝੋਟੇ ਨੂੰ ਕਿਹਾ ਗੁੱਡ ਮਾਰਨਿੰਗ ਕਹਿ ਇਹਨੂੰ,
ਗੁੱਡ ਮਾਰਨਿੰਗ। ਉਹ ਦੇਖਿਆ?
ਦੇਖਿਆ, ਗੁੱਡ ਮਾਰਨਿੰਗ ਕਹਿਦਾ ਨਾ ਇਹਨੇ।
ਹਾਂ,
ਇੱਕ ਵਾਰੀ ਹੋਰ ਕਹਿ।
ਗੁੱਡ ਮਾਰਨਿੰਗ ਮੰਨ ਗਿਆ, ਗੁੱਡ ਮਾਰਨਿੰਗ।
ਹਨਾ।
ਚਲੋ ਚੱਲੀਏ ਗਾਇਸ, ਪਹੁੰਚਦੇ ਆ ਲੋਕੇਸ਼ਨ ਤੇ ਤੇ ਕਰੀਏ ਉੱਥੇ ਜਾ ਕੇ ਡਿਲੀਵਰੀ ਤੇ ਫਿਰ ਮੇਰੀ ਸ਼ਿਫਟ ਕਰੀਏ ਸਟਾਰਟ ਤੇ ਪੀਏ ਚਾਹ ਕੈਮ ਹੋ ਕੇ ਤੁਰੀਏ। ਹਾਂਜੀ ਗਾਇਸ, ਪਹੁੰਚ ਗਏ ਲੋਕੇਸ਼ਨ ਤੇ ਤੇ ਰੋਲ ਅਪ ਡੋਰ ਸੀ, ਇਹ ਓਪਨ ਕਰ ਲਏ ਉਹਨਾਂ ਨੇ ਆਪਣੇ ਆਪ, ਸੀਲ ਕੱਟ ਗਏ ਨੇ ਤੇ ਸੱਤ ਸੱਤ ਓ ਕਲੋਕ ਹੋ ਗਏ ਪੂਰੇ ਹਨਾ। ਤੇ ਆਪਾਂ ਹੁਣ ਡਿਲੀਵਰੀ ਦਾ ਟਾਈਮ ਅੱਠ ਓ ਕਲੋਕ ਹੁੰਦਾ, ਪਰ ਆਪਾਂ ਡੌਕ ਤੇ ਲਗਾਤਾ ਆਲਰੇਡੀ ਟਰੱਕ। ਤੇ ਆਪਾਂ ਸਭ ਤੋਂ ਪਹਿਲਾਂ ਪੀਂਦੇ ਆ ਚਾਹ ਤੇ ਫੇਰ ਹੀ ਐਨਰਜੀ ਆਊ ਨਾ ਥੋੜੀ ਜਿਹੀ ਬੋਲਣ ਦੀ।
ਹੂੰ।
ਤੇ ਆਓ ਜੋ ਬਣਾਈਏ ਚਾਹ ਫਿਰ।
ਗਾਇਸ, ਚਾਹ ਹੋ ਗਈ ਆ ਰੈਡੀ। ਤੇ ਗੁਰਦੀਪ ਜੀ ਕਹਿੰਦੇ ਮੈਨੂੰ ਨਾ ਮਿਕਸ ਕਰ ਦੇ ਗਾਜਰਾਂ ਤੇ ਕੋਫਤੇ ਦੀ ਸਬਜ਼ੀ। ਇੱਕ ਸਾਈਡ ਤੇ ਕੋਫਤੇ ਪਏ, ਇੱਕ ਗਾਜਰਾਂ ਕਹਿੰਦੇ ਮੈਨੂੰ ਮਿਕਸ ਕਰਕੇ ਦੇ ਦੇ, ਮੈਂ ਮਿਕਸ ਹੀ ਖਾਣੀ ਆ। ਤੇ ਸੈਲਡ ਰੈਡੀ ਆ, ਬੀਟਰੂਟ, ਅਨੀਅਨਸ ਤੇ ਗ੍ਰੀਨ ਚਿੱਲੀ। ਤੇ ਰੋਟੀ ਆਪਾਂ ਪਲੇਨ ਕੀਤੀ ਹੈ, ਤੁਹਾਨੂੰ ਪਤਾ ਹੀ ਆ। ਤੇ ਗ੍ਰੀਨ ਰੋਟੀ ਵੀ ਆਪਣੇ ਕੋਲ, ਵਾਈਟ ਵੀ, ਤੇ ਇਹ ਖਾਣਗੇ ਗ੍ਰੀਨ ਰੋਟੀ। ਗੁਰਦੀਪ ਜੀ, ਆਲਮੋਸਟ ਰੈਡੀ ਹੈ ਤੇ ਆ ਜਾਓ, ਸਬਜ਼ੀ ਮੈਂ ਮਿਕਸ ਕਰਤੀ ਤੁਹਾਡੀ, ਠੀਕ ਆ?
ਹਾਂਜੀ, ਠੀਕ ਆ ਬਾਬਾ ਜੀ, thank you so much.
Okay ਜੀ।